ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਨੂੰ ਪਹਿਲੀ ਵਾਰ ਦੇਖਣ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਅਸੀਂ ਜਿਹੜੇ MCQ question ਕਰਨੇ ਆ, ਉਹ ਹੈਗੇ ਨੇ ਜੀ। ਸਾਡਾ ਸਭ ਤੋਂ ਪਹਿਲਾ ਕੁਐਸਚਨ ਹੈ, ਵਾਕ ਵਿੱਚ ਦੋ ਬਿੰਦੀ ਡੈਸ਼ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਕਾਮੇ ਦੀ ਠੀਕ ਵਰਤੋਂ ਲਈ, ਕਹੇ ਹੋਏ ਸ਼ਬਦਾਂ ਲਈ, ਉਪਵਾਕਾਂ ਨੂੰ ਜੋੜਨ ਲਈ ਜਾਂ ਵੇਰਵਾ ਦੇਣ ਲਈ? ਵੇਰਵਾ ਦੇਣ ਲਈ। ਦੁਆਬੀ ਭਾਸ਼ਾ ਦਾ ਇਲਾਕਾ ਕਿਹੜੇ ਦੋ ਦਰਿਆਵਾਂ ਦਾ ਇਲਾਕਾ ਹੈ? ਝਨਾ ਤੇ ਬਿਆਸ, ਸਤਲੁਜ ਤੇ ਬਿਆਸ, ਰਾਵੀ ਤੇ ਬਿਆਸ, ਸਤਲੁਜ ਤੇ ਰਾਵੀ। ਤਾਂ ਇਹਦਾ ਆਨਸਰ ਆ ਜਾਊਗਾ ਸਤਲੁਜ ਤੇ ਬਿਆਸ। ਵਰਤਮਾਨ ਵਿੱਚ ਪੰਜਾਬੀ ਵਰਣਮਾਲਾ ਵਿੱਚ ਫਾਰਸੀ ਦੀਆਂ ਧੁਨੀਆਂ ਨੂੰ ਮਿਲਾ ਕੇ ਕੁੱਲ ਕਿੰਨੇ ਅੱਖਰ ਹਨ? 35, 40, 36, 41। ਤਾਂ 41, ਜਦੋਂ 6 ਧੁਨੀਆਂ, ਪਹਿਲਾਂ 35 ਸੀ, 35 ਦੇ ਵਿੱਚ ਜਦੋਂ 6 ਹੋਰ ਮਿਲ ਗਏ ਫਾਰਸੀ ਦੀਆਂ ਧੁਨੀਆਂ, ਤਾਂ ਕੀ ਹੋ ਗਿਆ? ਇਹ 41 ਹੋ ਗਏ। ਅਧਕ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ? ਨਾਸਿਕੀ ਅੱਖਰਾਂ ਨਾਲ, ਬਲ ਅਤੇ ਦੁੱਤ ਅੱਖਰਾਂ ਨਾਲ, ਟਿੱਪੀ ਨਾਲ, ਬਿਹਾਰੀ ਨਾਲ, ਬਲ ਅਤੇ ਦੁੱਤ ਅੱਖਰਾਂ ਨਾਲ ਇਹਨਾਂ ਦੀ ਵਰਤੋਂ ਆ ਜਿਹੜੀ ਕੀਤੀ ਜਾਂਦੀ ਹੈ। ਕਾਲ ਤੋਂ ਕੀ ਭਾਵ ਹੈ? ਇੱਕ ਕਿਰਿਆ ਦਾ ਕੋਈ ਕੰਮ ਹੋਣਾ, ਕਰਮ ਦਾ ਹੋਣਾ, ਨਾਮ ਦੀ ਵਿਸ਼ੇਸ਼ਤਾ ਜਾਂ ਧਾਤੂ ਦੀ ਪ੍ਰਧਾਨਤਾ। ਕਿਰਿਆ ਦਾ ਕੋਈ ਕੰਮ ਹੋਣਾ। ਹੇਠ ਲਿਖਿਆਂ ਵਿੱਚੋਂ ਲਗਾਖਰ ਕਿਹੜੇ ਹਨ? ਬਿੰਦੀ, ਬਿਹਾਰੀ, ਸਿਹਾਰੀ, ਟਿੱਪੀ, ਸਿਹਾਰੀ, ਔਂਕੜ, ਬਿੰਦੀ, ਟਿੱਪੀ, ਅਧਕ, ਔਂਕੜ, ਦੁਲੌਂਕੜ, ਅਧਕ। ਤਾਂ ਬਿੰਦੀ, ਟਿੱਪੀ, ਅਧਕ। ਪੰਜਾਬੀ ਬੋਲੀ ਵਿੱਚ ਕਿਸ ਭਾਸ਼ਾ ਦੇ ਅੰਸ਼ ਮਿਲਦੇ ਹਨ? ਪਾਲੀ, ਪ੍ਰਕਿਰਤਿਕ, ਅਪਭ੍ਰੰਸ਼ ਜਾਂ ਤਿੰਨਾਂ ਦੇ ਇਹਨਾਂ ਦੇ? ਤਾਂ ਇਹ ਕੀ ਆਨਸਰ ਆ ਜਾਊਗਾ? ਤਿੰਨਾਂ, ਅਪਭ੍ਰੰਸ਼ ਦੇ ਵੀ, ਪ੍ਰਕਿਰਤਿਕ ਦੇ ਵੀ, ਪਾਲੀ ਦੇ ਵੀ। ਪ੍ਰਕਿਰਤਾਤਮਕ ਲਿਪੀ ਦਾ ਰਿਵਾਜ ਸੀ ਮੁੱਢਲੇ ਕਬੀਲਿਆਂ ਵਿੱਚ, ਡੇਰਾ ਗਾਜ਼ੀ ਖਾਂ ਵਿੱਚ, ਅਣਵੰਡੇ ਪੰਜਾਬ ਵਿੱਚ, ਰਾਜਪੂਤਾਂ ਵਿੱਚ। ਤਾਂ ਮੁੱਢਲੇ ਕਬੀਲਿਆਂ ਵਿੱਚ। ਮਾਤਰਾ ਦੇ ਆਧਾਰ ਤੇ ਪੰਜਾਬੀ ਸਵਰ ਵੰਡੇ ਜਾਂਦੇ ਹਨ। ਪੰਜਾਬੀ ਸਵਰ ਉੱਚੇ ਤੇ ਨੀਵੇਂ, ਲਘੂ ਤੇ ਦੀਰਘ, ਬੰਦ ਤੇ ਖੁੱਲ੍ਹੇ, ਅਲਪ ਤੇ ਮਹਾ। ਤਾਂ ਲਘੂ ਤੇ ਦੀਰਘ। ਕੰਬਵਾਂ ਵਿਅੰਜਨ ਹੈ ਰਾੜਾ, ਸੱਸਾ, ਹਾਹਾ ਤੇ ਵਾਵਾ, ਹਾਹਾ। ਉਥਾਨ ਦਾ ਵਿਰੋਧੀ ਸ਼ਬਦ ਹੈ ਡਿੱਗਣਾ, ਪਤਨ, ਨੀਚ, ਨਿਵਾਣ, ਪਤਨ। ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਸ਼ੇਰ, ਰਿੱਛ, ਮੈਂਹ, ਗਾਂ, ਰਿੱਛ। ਸ਼ੁੱਧ ਵਾਕ ਦੱਸੋ।
ਬੜਾ ਤੇਜ਼ ਦੌੜਿਆ ਕਮਲ, ਬਹੁਤ ਤੇਜ਼ ਦੌੜਿਆ ਕਮਲ, ਕਮਲ ਬਹੁਤ ਤੇਜ਼ ਦੌੜਿਆ, ਕਮਲ ਬਹੁਤ ਤੇਜ਼ ਭੱਜਿਆ। ਤਾਂ ਇਹਦਾ ਆਨਸਰ ਹੈ ਜੋ ਕਮਲ ਬਹੁਤ ਤੇਜ਼ ਦੌੜਿਆ। ਕਿਹੜਾ ਪਹਿਲਾ ਪੁਰਖ ਦਾ ਸਹੀ ਜੁੱਟ ਹੈ? ਆਪਾਂ, ਤੁਸੀਂ, ਤੈਨੂੰ, ਅਸੀਂ, ਤੁਸੀਂ, ਤੁਹਾਨੂੰ, ਮੈਂ, ਅਸੀਂ, ਤੁਸੀਂ, ਮੈਂ, ਅਸੀਂ, ਆਪਾਂ। ਤਾਂ ਮੈਂ, ਅਸੀਂ, ਆਪਾਂ। ਚੰਗਾ, ਨੇਕ, ਸੱਚਾ ਕਿਹੜਾ ਵਿਸ਼ੇਸ਼ਣ ਹਨ? ਇਹ ਕਿਹੜੇ ਵਿਸ਼ੇਸ਼ਣ ਨੇ ਇਹ? ਇਕਹਿਰੇ, ਸੰਯੁਕਤ, ਨਿਪਾਤ, ਵਿਸ਼ੇਸ਼, ਸੰਯੋਗੀ। ਤਾਂ ਕੀ ਆਊਗਾ ਇਹ? ਇਕਹਿਰੇ। ਵਾਕਿਆਪਦੀ ਗ੍ਰੰਥ ਦਾ ਰਚੇਤਾ ਭਰਤਰੀ ਹਰੀ। ਕਿਹੜਾ ਇੱਕ ਅਸੂਲ ਤੇ ਨਾ ਠਹਿਰੀਏ ਉਸ ਨੂੰ ਕਹਿੰਦੇ ਹਨ? ਜਿਹੜਾ ਇੱਕ ਅਸੂਲ ਤੇ ਨਾ ਠਹਿਰੇ ਉਸ ਨੂੰ ਕੀ ਕਹਿੰਦੇ ਹਨ? ਨੀਤੀਵਾਨ, ਘੋਸ਼ਲਾ, ਬਹੁਰੂਪੀਆ, ਫੇਰਵਾਂ ਚੁੱਲ੍ਹਾ। ਤਾਂ ਫੇਰਵਾਂ ਚੁੱਲ੍ਹਾ। ਪੰਜਾਬ ਨੂੰ ਰਾਜ ਭਾਸ਼ਾ ਦਾ ਰੁਤਬਾ ਮਿਲਿਆ 1965 ਦੇ ਵਿੱਚ, 1966 ਦੇ ਵਿੱਚ, 1967 ਦੇ ਵਿੱਚ, 1968 ਦੇ ਵਿੱਚ। ਤਾਂ 1966 ਦੇ ਵਿੱਚ ਮਿਲਿਆ ਸੀ ਭਾਰਤ ਨੂੰ, ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ। ਡੈਸ਼ ਵਾਕ ਦੇ ਅੰਗ ਹਨ: ਉਦੇਸ਼ ਤੇ ਵਿਧੇਯ, ਕਰਤਾ ਤੇ ਕਰਮ, ਅਰਥਕ ਤੇ ਸਾਰਥਕ, ਕਰਤਾ, ਕਰਮ, ਕਿਰਿਆ। ਉਦੇਸ਼ ਤੇ ਵਿਧੇਯ। ਭਾਵਵਾਚਕ ਨਾਂਵ ਕਿਹੜੇ ਹਨ? ਪਾਣੀ, ਗਮੀ, ਮੇਜ਼, ਪਰ। ਗਮੀ ਹੈ ਜਿਹੜਾ ਇੱਕ ਭਾਵਵਾਚਕ ਨਾਂਵ ਹੈਗਾ। ਕਿਹੜਾ ਸ਼ਬਦ ਵਿਕਾਰੀ ਹੈ? ਸਗੋਂ, ਕੁਝ, ਪਰ, ਮੇਜ਼, ਮੇਜ਼। ਨਾਸਕੀ ਵਿਅੰਜਨ ਕਿਹੜਾ ਹੈ? ਵਾਵਾ, ਚੱਚਾ, ਨਾਣਾ, ਦੱਦਾ, ਨਾਣਾ। ਅੱਧਕ ਦੀ ਵਰਤੋਂ ਕਿੰਨੀਆਂ ਲਗਾ ਮਾਤਰਾਵਾਂ ਨਾਲ ਹੁੰਦੀ ਹੈ? 5, 3, 6, 2, 3 ਨਾਲ। ਸਵਰਵਾਹਕ ਕਿੰਨੇ ਹਨ? 3। ਬਿੰਦੀ ਦੀ ਵਰਤੋਂ ਕਿੰਨੀਆਂ ਲਗਾ ਮਾਤਰਾਵਾਂ ਨਾਲ ਹੁੰਦੀ ਹੈ? 6 ਨਾਲ। ਅਰਧ ਸਵਰ ਡੈਸ਼ ਅੱਖਰ ਹਨ। ਅਰਧ ਸਵਰ ਜਿਹੜਾ ਕਿਹੜਾ ਅੱਖਰ ਹੈਗਾ? ਅਰਧ ਸਵਰ ਯਈਆ। ਵਾਕਾਂਸ਼ ਇਕਾਈ ਹੈ ਉਪਵਾਕ ਤੋਂ ਛੋਟੀ ਅਤੇ ਸ਼ਬਦ ਤੋਂ ਵੱਡੀ, ਸ਼ਬਦ ਤੋਂ ਛੋਟੀ ਅਤੇ ਉਪਵਾਕ ਤੋਂ ਵੱਡੀ, ਭਾਵਾਂਸ਼ ਤੋਂ ਵੱਡੀ ਅਤੇ ਸ਼ਬਦ ਤੋਂ ਛੋਟੀ, ਸ਼ਬਦ ਤੋਂ ਛੋਟੀ ਅਤੇ ਧਾਤੂ ਤੋਂ ਵੱਡੀ। ਤਾਂ ਕੀ ਆਨਸਰ ਆ ਜੋ ਇਹਦਾ? ਉਪਵਾਕ ਤੋਂ ਛੋਟੀ ਅਤੇ ਸ਼ਬਦ ਤੋਂ ਵੱਡੀ ਵਾਕਾਂਸ਼ ਇਕਾਈ। ਪੱਪਾ, ਪੱਪਾ, ਭੱਬਾ, ਬੱਬਾ, ਮੰਮਾ ਵਿਅੰਜਨ ਹਨ: ਕੰਠੀ, ਹੋਂਠੀ, ਦੰਤੀ, ਉਲਟ ਜੀਭੀ, ਹੋਂਠੀ।
ਛੋਟੀ ਤੋਂ ਛੋਟੀ ਅਰਥ ਭਰਪੂਰ ਵਿਆਕਰਨਕ ਇਕਾਈ ਹੈ ਸੁਤੰਤਰ ਉਪਵਾਕ, ਭਾਵਾਂਸ਼, ਸਵਾਧੀਨ ਉਪਵਾਕ, ਪਰਾਧੀਨ ਉਪਵਾਕ ਤਾਂ ਭਾਵਾਂਸ਼। ਮੁੰਡਾ ਰੋਟੀ ਖਾਂਦਾ ਹੈ ਵਾਕ ਵਿੱਚ ਉਦੇਸ਼ ਹੈ। ਰੋਟੀ ਖਾਂਦਾ, ਮੁੰਡਾ, ਏ ਤੇ ਬੀ ਦੋਵੇਂ, ਤਾਂ ਮੁੰਡਾ ਉਦੇਸ਼। ਪੰਜਾਬੀ ਵਿੱਚ ਸੰਘੋਸ਼ ਵਿਅੰਜਨ ਹਨ: ਸੱਸਾ, ਹਾਹਾ, ਕੱਕਾ, ਖੱਖਾ, ਬੱਬਾ, ਦੱਦਾ, ਬੱਬਾ, ਦੱਦਾ, ਜੱਜਾ, ਗੱਗਾ, ਯਈਆ, ਰਾਰਾ, ਲੱਲਾ, ਵਾਵਾ, ਟੈਂਕਾ, ਠੱਠਾ, ਡੱਡਾ, ਢੱਡਾ, ਬੱਬਾ, ਦੱਦਾ, ਜੱਜਾ, ਗੱਗਾ। ਇਹ ਸੰਘੋਸ਼ ਵਿਅੰਜਨ ਨੇ। ਖੁਸ਼ੀ, ਖੁਸ਼ਾਮਦ, ਖੁਸ਼ਹਾਲ, ਖੁਸ਼ਗਵਾਰ ਸ਼ਬਦਾਂ ਦੀ ਠੀਕ ਸ਼ਬਦ ਕੋਸ਼ੀ ਤਰਤੀਬ ਕੀ ਹੈ? ਖੁਸ਼ੀ, ਖੁਸ਼ਾਮਦ, ਖੁਸ਼ਹਾਲ, ਖੁਸ਼ਗਵਾਰ, ਖੁਸ਼ਾਮਦ, ਖੁਸ਼ਾਮਦ, ਖੁਸ਼ਗਵਾਰ, ਖੁਸ਼ੀ, ਖੁਸ਼ਹਾਲ, ਖੁਸ਼ਹਾਲ, ਖੁਸ਼ਗਵਾਰ, ਖੁਸ਼ਾਮਦ, ਖੁਸ਼ੀ, ਖੁਸ਼ਗਵਾਰ, ਖੁਸ਼ਹਾਲ, ਖੁਸ਼ਾਮਦ, ਖੁਸ਼ੀ। ਤਾਂ ਕੀ ਆਨਸਰ ਆਊ? ਖੁਸ਼ਹਾਲ, ਖੁਸ਼ਗਵਾਰ, ਖੁਸ਼ਾਮਦ, ਖੁਸ਼ੀ। ਈੜੀ ਨੂੰ ਕਿੰਨੀਆਂ ਲਗਾ ਮਾਤਰਾ ਲੱਗਦੀਆਂ ਹਨ? 4, 3, 2, 5, ਤਾਂ 3। ਗੁਰਮੁਖੀ ਲਿਪੀ ਵਿੱਚ ਸ਼ਬਦ ਜੋੜਾਂ ਦੇ ਪੈਰ ਵਿੱਚ ਵਰਤੇ ਜਾਂਦੇ ਅੱਖਰਾਂ ਦਾ ਸਹੀ ਜੁੱਟ ਕਿਹੜਾ ਹੈ? ਲੱਲਾ, ੜਾੜਾ, ਰਾਰਾ, ਨਾਣਾ, ਵਾਵਾ, ਹਾਹਾ, ਹਾਹਾ, ਵਾਵਾ, ਰਾਰਾ, ਵਾਵਾ, ਲੱਲਾ, ੜਾੜਾ, ਹਾਹਾ, ਵਾਵਾ, ਰਾਰਾ। ਮੁਹਾਵਰਾ ਪੂਰਾ ਕਰੋ। ਗੋਂਗਲੂਆਂ ਤੋਂ ਮਿੱਟੀ ਝਾੜਨਾ। ਜਦੋਂ ਚੀਜ਼ ਥੋੜ੍ਹੀ ਹੋਵੇ ਤੇ ਲੋੜਵੰਦ ਬਹੁਤੇ ਹੋਣ ਤਾਂ ਕੀ ਕਿਹਾ ਜਾਂਦਾ ਹੈ? ਇੱਕ ਅਨਾਰ 100 ਬਿਮਾਰ। ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਜੇਠ। ਜਿਹੜਾ ਰੱਬ ਨੂੰ ਨਾ ਮੰਨਦਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਸਤਕ। ਜਿਹੜੀ ਜ਼ਮੀਨ ਤੇ ਕੁਝ ਨਾ ਉੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਬੰਜਰ। ਕਿਸੇ ਭਾਸ਼ਾ ਨੂੰ ਪੜ੍ਹਨ ਲਈ ਬਣਾਏ ਗਏ ਨੇਮਾਂ ਦੇ ਸਮੂਹ ਨੂੰ, ਨਿਯਮਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨ। ਰਾਰਾ ਧੁਨੀ ਹੈ ਪਾਸੇਦਾਰ, ਕੰਬਵੀਂ, ਫਟਕਵੀਂ ਤੇ ਨਾਸਕੀ ਕੰਬਵੀਂ। ਦੁੱਤ ਵਿਅੰਜਨ ਕਿਸ ਚਿੰਨ੍ਹ ਰਾਹੀਂ ਸਾਕਾਰ ਕੀਤੇ ਜਾਂਦੇ ਹਨ? ਬਿੰਦੀ, ਟਿੱਪੀ, ਸੁਰ, ਅਧਕ ਅਧਕ। ਵਿਸ਼ੇਸ਼ਣ ਅਤੇ ਵਿਸ਼ੇਸ਼ ਦੇ ਸੰਯੋਗ ਨਾਲ ਬਣਿਆ ਵਿਸ਼ੇਸ਼ਣ ਕਿਹੜਾ ਹੈ? ਕੌੜੀ ਜ਼ਹਿਰ, ਦਵਾਈ। ਭਾਰਤ ਦੇਸ਼ ਹੈ ਬਹੁਭਾਸ਼ਾਈ, ਇੱਕ ਭਾਸ਼ਾਈ, ਵਿਭਾਸ਼ਾਈ, ਬਹੁਗਿਣਤੀ ਭਾਸ਼ਾਈ ਤਾਂ ਬਹੁਭਾਸ਼ਾਈ। ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਦੇਵਨਾਗਰੀ, ਗੁਰਮੁਖੀ, ਰੋਮਨ, ਫਾਰਸੀ ਤਾਂ ਗੁਰਮੁਖੀ। ਭਾਵਵਾਚਕ ਨਾਂਵ ਕਿਹੜੇ ਹਨ? ਤੇਲ, ਫੌਜ, ਖੁਸ਼ੀ, ਕੁਰਸੀ, ਖੁਸ਼ੀ। ਪੰਜਾਬੀ ਦੇ ਉਲਟ ਜੀਭੀ ਵਿਅੰਜਨ ਹਨ: ਟੈਂਕਾ, ਠੱਠਾ, ਡੱਡਾ, ਪੱਪਾ, ਫੱਫਾ, ਬੱਬਾ, ਤੱਤਾ, ਥੱਥਾ, ਦੱਦਾ, ਊੜਾ, ਆੜਾ, ਈੜੀ ਤਾਂ ਟੈਂਕਾ, ਠੱਠਾ, ਡੱਡਾ।
ਨਾ ਡੈਸ਼ ਹੋਵੇ ਨਾ ਰਾਧਾ ਨੱਚੇ, ਨਾ 9 ਮਣ ਤੇਲ, ਨਾ 9 ਮਣ ਤੇਲ ਹੋਵੇ ਨਾ ਰਾਧਾ ਨੱਚੇ, ਨਾ 9 ਮਣ ਤੇਲ। ਕੋਹ ਨਾ ਚੱਲੀ ਬਾਬਾ ਤਿਹਾਈ ਕੀ ਹੈ? ਸਿੱਠਣੀ, ਅਖਾਣ, ਮੁਹਾਵਰਾ ਜਾਂ ਬੁਝਾਰਤ? ਅਖਾਣ। ਰੋਜ਼ਾਨਾ ਅਜੀਤ ਅਖਬਾਰ ਦਾ ਸੰਪਾਦਕ ਕੌਣ ਹੈ? ਬਜਿੰਦਰ ਸਿੰਘ ਹਮਦਰਦ। ਮਾਂ ਜੰਮੀ ਨਾ ਪੁੱਤ ਬਨੇਰੇ ਤੇ ਬੁਝਾਰਤ ਦਾ ਉੱਤਰ ਅੱਗ ਤੇ ਧੂੰਆਂ। ਇਹਦੇ 'ਚ ਕਈ, ਇਹ ਮੈਂ ਨਿਊ ਅਪਡੇਟ ਦੇਖੀ ਨਹੀਂ ਹੈਗੀ, ਇਹਦਾ ਜਿਹੜਾ ਗਾ ਰੋਜ਼ਾਨਾ ਅਜੀਤ ਅਖਬਾਰ ਦਾ ਸੰਪਾਦਕ ਹੋਰ ਵੀ ਹੋ ਸਕਦਾ, ਤੇ ਇਹ ਨਿਊ ਅਪਡੇਟ ਮਾੜਾ ਜਿਹਾ ਤੁਸੀਂ ਚੈੱਕ ਕਰ ਲਿਓ। ਪੋਹ ਰਿੱਧੀ ਮਾਘ ਖਾਧੀ ਅਖੌਤ ਦਾ ਸੰਬੰਧ ਹੈ ਮਾਘੀ ਨਾਲ। ਮੁਹਾਵਰਾ ਪੂਰਾ ਕਰੋ। ਪਿੱਸੂ ਪੈਣੇ। ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਦੀਵਾਲੀਆ। ਭਾਸ਼ਾ। ਭਾਸ਼ਾ ਇੱਕ ਕਲਾ ਹੈ, ਭਾਸ਼ਾ ਸੰਚਾਰ ਮਾਧਿਅਮ ਹੈ, ਭਾਸ਼ਾ ਧੁਨੀ ਪ੍ਰਬੰਧ ਹੈ, ਭਾਸ਼ਾ ਕੁਦਰਤੀ ਦਾਤ ਹੈ। ਤਾਂ ਕੀ ਹੈ? ਭਾਸ਼ਾ ਸੰਚਾਰ ਮਾਧਿਅਮ ਹੈ। ਪੰਜਾਬੀ ਵਰਣਮਾਲਾ ਵਿੱਚ ਵਿਅੰਜਨ ਹਨ 29। ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ ਸਮਾਜ 'ਚੋਂ, ਫਿਲਮਾਂ 'ਚੋਂ, ਸਕੂਲ 'ਚੋਂ, ਪੁਸਤਕਾਂ 'ਚੋਂ ਤਾਂ ਸਮਾਜ 'ਚੋਂ। ਪੰਜਾਬੀ ਵਿੱਚ ਸਵਰ ਧੁਨੀਆਂ ਦੀ ਗਿਣਤੀ ਹੈ 2, 11, 12, 10 ਤਾਂ 10। ਕਿਹੜਾ ਸ਼ਬਦ ਨਾਮ ਤੇ ਕਿਰਿਆ ਦੋਵੇਂ ਹੈ? ਕਰਨਾ, ਪੜ੍ਹਨਾ, ਵੇਖਣਾ, ਘੋਟਣਾ ਤਾਂ ਘੋਟਣਾ। ਘੋਟਣਾ ਦੇਖ, ਇੱਕ ਤਾਂ ਆਪਾਂ ਕਹਿੰਦੇ ਜਿਹਦੇ ਨਾਲ ਘੋਟਣਾ ਕਿਸੇ ਦਾ ਨਾਮ ਵੀ ਹੈਗਾ ਇਹ, ਹੈ ਨਾ, ਘੋਟਣਾ, ਤੇ ਜਿਹਦੇ ਨਾਲ ਆਪਾਂ ਸਾਗ ਘੋਟਦੇ ਹਾਂ ਉਹ ਵੀ ਘੋਟਣਾ ਹੁੰਦਾ ਗਾ, ਹੈ ਨਾ। ਜਿਨ੍ਹਾਂ ਸ਼ਬਦਾਂ ਦਾ ਕੋਈ ਅਰਥ ਨਿਕਲਦਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਸਾਰਥਕ ਸ਼ਬਦ। ਉਹ ਸ਼ਬਦ ਜੋ ਕਿਸੇ ਜੀਵ, ਵਸਤੂ ਜਾਂ ਸਥਾਨ ਲਈ ਵਰਤਿਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਂਵ। ਦੁੱਤ ਵਿਅੰਜਨ ਦੇ ਉਚਾਰਨ ਸਮੇਂ ਧੁਨੀ ਦਾ ਉਚਾਰਨ ਬਿਨਾਂ ਰੁਕੇ ਕੀਤਾ ਜਾਂਦਾ ਹੈ। ਪੌਣ ਧਾਰਾ ਦਾ ਵਹਾਅ ਬਿਨਾਂ ਰੁਕਾਵਟ ਹੁੰਦਾ ਹੈ। ਧੁਨੀ ਦੇ ਉਚਾਰਨ ਨੂੰ ਰੋਕ ਕੇ ਲਮਕਾਇਆ ਜਾਂਦਾ ਹੈ। ਉਪਰੋਕਤ ਵਿੱਚੋਂ ਕੋਈ ਠੀਕ ਨਹੀਂ, ਤਾਂ ਧੁਨੀ ਦੇ ਉਚਾਰਨ ਨੂੰ ਰੋਕ ਕੇ ਲਮਕਾਇਆ ਜਾਂਦਾ ਹੈ। ਕੰਬਵਾਂ ਵਿਅੰਜਨ ਹੈ ਰਾਰਾ। ਪੰਜਾਬੀ ਵਿੱਚ ਸਵਰ ਵਾਹਕ ਹਨ 3। ਮੈਂ ਇਸ ਨਤੀਜੇ ਉੱਤੇ ਪਹੁੰਚਿਆ ਹਾਂ ਕਿ ਇਸ ਸਾਰੀ ਗਰੀਬੀ, ਬਦਕਾਰੀ, ਭੁੱਖ, ਕੰਗਾਲੀ ਦਾ ਕਾਰਨ ਜਾਇਦਾਦ ਦੀ ਕਾਣੀ ਵੰਡ ਹੈ। ਇਹ ਵਾਕ ਹੈ ਸੰਯੁਕਤ, ਮਿਸ਼ਰਤ, ਸਧਾਰਨ ਜਾਂ ਉਪਰੋਕਤਾਂ ਵਿੱਚੋਂ ਕੋਈ ਠੀਕ ਨਹੀਂ, ਤਾਂ ਮਿਸ਼ਰਤ ਵਾਕ ਹੈ ਇਹ। ਪਹਾੜੀ ਪੰਜਾਬੀ ਦੀਆਂ ਉਪ ਭਾਸ਼ਾਵਾਂ ਹਨ ਪੁਆਧੀ, ਡੋਗਰੀ, ਭਟਿਆਲੀ, ਪੋਠੋਹਾਰੀ, ਪੂੰਛਣੀ, ਕਾਂਗੜੀ, ਝਾਗੀ, ਡੋਗਰੀ, ਮੁਲਤਾਨੀ, ਡੋਗਰੀ, ਪੁੰਛੀ ਤੇ ਕਾਂਗੜੀ, ਡੋਗਰੀ, ਪੁੰਛੀ ਤੇ ਕਾਂਗੜੀ।
ਰੂਪਾਂਤਰੀ ਵਿਆਕਰਨ ਦਾ ਕਰਤਾ ਹੈ ਹਰਜੀਤ ਸਿੰਘ ਗਿੱਲ, ਹਕੀਕਤ ਸਿੰਘ, ਬਲਬੀਰ ਸਿੰਘ ਸੰਧੂ, ਪਰਮਜੀਤ ਵਾਲੀਆ। ਤਾਂ ਹਕੀਕਤ ਸਿੰਘ। ਗੁਰਮੁਖੀ ਲਿਪੀ ਜਨਮ ਤੇ ਵਿਕਾਸ ਪੁਸਤਕ ਦਾ ਲੇਖਕ ਜੇ.ਬੀ. ਸਿੰਘ। ਸ਼ਬਦਕੋਸ਼ ਦੀ ਕਿਸਮ ਜਾਂ ਕਿਸਮਾਂ ਹਨ ਵੇਦਾਂਗ, ਨਿਘੰਟੂ, ਨਿਰੁਕਤ। ਤਾਂ ਉਪਰੋਕਤਾਂ ਵਿੱਚੋਂ ਤਿੰਨੇ ਹੀ ਨੇ, ਇਹ ਤਿੰਨੇ ਨੇ। ਸਮਾਨਾਰਥ ਸ਼ਬਦ ਦੱਸੋ। ਸ਼ਲਾਘਾ, ਅਧੂਰਾ, ਤਾਂਘ ਜਾਂ ਤਾਂਘ, ਤਾਂਘ, ਤਰੰਗ ਜਾਂ ਤਾਂਘ, ਤਾਂਘ। ਵਾਕ ਨੂੰ ਪੜ੍ਹਨ ਵੇਲੇ ਕਈ ਥਾਂ ਰੁਕਣਾ ਪੈਂਦਾ ਹੈ। ਜਿਹੜੇ ਸਥਾਨ ਤੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਅਜਿਹੇ ਸਥਾਨ ਤੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਦੋ ਬਿੰਦੀ, ਕਾਮਾ, ਬਰੈਕਟ, ਬਿੰਦੀ, ਕਾਮੇ ਦੀ। ਕਿਸੇ ਵਾਕ ਵਿੱਚ ਕਾਰਜ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕਰਤਾ। ਵਿਰੋਧੀ ਸ਼ਬਦ ਦੱਸੋ। ਸੁਗੰਧ, ਸੁਗੰਧ ਆਊਗਾ ਦੁਰਗੰਧ। ਮੁਕੰਮਲ ਕਰੋ। ਜੇ ਤੁਹਾਡੀ ਚਿੱਠੀ ਨਾ ਜਾਂਦੀ ਤਾਂ ਮੈਨੂੰ ਫੇਰਾ ਪੈਣਾ ਸੀ। ਤਾਂ ਆਊਗਾ ਇਹਦੇ 'ਚ। ਕਿਰਿਆ ਮੁਕੰਮਲ ਕਰੋ। ਬੱਚੇ ਵਿਹੜੇ ਵਿੱਚ ਖੇਡਦੇ ਡੈਸ਼ ਹਨ ਪਏ, ਖੇਡਦੇ ਪਏ ਹਨ। ਸ਼ੁੱਧ ਸ਼ਬਦ ਦੀ ਚੋਣ ਕਰੋ। ਵਹੁਟੀ। ਹੇਠ ਲਿਖੇ ਸ਼ਬਦਾਂ ਵਿੱਚੋਂ ਸਾਰਥਕ ਸ਼ਬਦ ਚੁਣੋ। ਕਿਤਾਬ। ਸੰਸਾਰ ਵਿੱਚ ਸਭ ਤੋਂ ਪਹਿਲਾਂ ਪੈਦਾ ਹੋਈ ਚਿੱਤਰਲਿਪੀ। ਸੰਕੇਤ, ਵਰਨ, ਚਿੰਨ੍ਹ ਲਿਪੀ, ਚਿੱਤਰਲਿਪੀ। ਭਾਸ਼ਾ ਸਾਹਿਤ ਦਾ ਮਾਧਿਅਮ, ਭਾਸ਼ਾ ਸਾਹਿਤ ਦਾ ਕੀ ਹੈਗਾ? ਮਾਧਿਅਮ ਆ। ਬੁੱਧ ਧਰਮ ਦੇ ਗ੍ਰੰਥ ਵਧੇਰੇ ਕਿਸ ਭਾਸ਼ਾ ਵਿੱਚ ਰਚੇ ਹਨ? ਪਾਲੀ ਪ੍ਰਾਕ੍ਰਿਤੀ ਭਾਸ਼ਾ ਦੇ ਵਿੱਚ। ਹੈਲੋ ਫਰੈਂਡ, ਹਾਂਜੀ, ਇਹ ਸਾਡੇ ਸੀਗੇ ਜਿਹੜੇ ਕੁਐਸਚਨ ਸੀਗੇ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ। ਧੰਨਵਾਦ।